ਇਹ ਜਿਹੜੇ ਹੜ੍ਹ ਆ, ਇਹਨਾਂ ਨੇ ਪੰਜਾਬ ਦੇ ਹੁਣ ਤੱਕ ਦੇ ਹੜ੍ਹਾਂ ਦੇ ਰਿਕਾਰਡ ਤੋੜਤੇ। ਇਹ ਹੁਣ ਤੱਕ ਦੀ ਪਾਣੀਆਂ ਦੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਮਾਰ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕੰਟਰੋਲ ਕੇਂਦਰ ਦਾ ਪੰਜਾਬ ਦੀ ਮੈਂਬਰਸ਼ਿਪ ਖਤਮ ਕਰ ਦਿੱਤੀ ਗਈ। ਜਿਹੜੇ ਡੈਮ 20 ਸਤੰਬਰ ਤੱਕ ਭਰਨੇ ਸੀ, ਉਹ ਅਗਸਤ 'ਚ ਹੀ ਕਿਉਂ ਭਰ ਲਏ ਗਏ? ਲਗਾਤਾਰ 3 ਸਾਲਾਂ 'ਚ ਦੋ ਵਾਰੀ ਡੁੱਬ ਚੁੱਕਾ ਹੈ। ਇਸ ਵਾਰ ਤਾਂ ਡੁੱਬਣ ਦੇ ਸਾਰੇ ਰਿਕਾਰਡ ਜਿਹੜੇ ਹੈਗੇ ਆ, ਟੁੱਟ ਗਏ ਹੈਗੇ ਆ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਜਿੰਦੀ ਮੈਨੇਜਮੈਂਟ ਨਾਂ ਦੀ, ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਹੀ ਨਹੀਂ। ਇਹ ਸਾਨੂੰ ਪਹਿਲਾਂ ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਸਾਡੀਆਂ ਰਜਵਾਹੇ, ਸਾਡੀਆਂ ਨਹਿਰਾਂ 'ਚ ਪਾਣੀ ਨਹੀਂ ਦਿੰਦੇ ਗੇ, ਉਦੋਂ ਡੈਮਾਂ 'ਚ ਸਟੋਰ ਕਰ ਲੈਂਦੇ ਆ। ਜਦੋਂ ਲੋੜ ਨਹੀਂ ਹੁੰਦੀ ਗੀ, ਉਦੋਂ ਸਾਡੀਆਂ ਫਸਲਾਂ ਜਿਹੜੀਆਂ ਡੋਬ ਦਿੱਤੀਆਂ ਜਾਂਦੀਆਂ। ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਣਾ ਚਾਹੀਦਾ। ਰਿਪੇਰੀਅਨ ਪ੍ਰਿੰਸੀਪਲ ਦਾ ਬੁਨਿਆਦੀ ਅਸੂਲ ਹੈ ਕਿ ਜਿਹੜੇ ਪਾਣੀ ਦਾ ਨੁਕਸਾਨ ਝੱਲਣਗੇ, ਫਾਇਦਾ ਵੀ ਉਹੀ ਲੈਣਗੇ।
ਤੁਸੀਂ ਜੁੜੇ ਹੋਏ ਹੋ SSM TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਪੰਜਾਬ ਦੇ ਲੋਕ ਉਹਨਾਂ ਲੋਕਾਂ ਨੂੰ ਬਚਾਉਣ ਦੇ ਲਈ ਆਪਣੇ ਤਰੀਕੇ ਦੇ ਨਾਲ ਪੂਰੀ ਜੱਦੋ-ਜਹਿਦ ਆ ਜਿਹੜੀ ਕਰ ਰਹੇ ਨੇ। ਰਾਸ਼ਨ ਪਹੁੰਚਾਇਆ ਜਾ ਰਿਹਾ, ਹੋਰ ਜ਼ਰੂਰੀ ਵਸਤਾਂ ਜਿਹੜੀਆਂ ਉਹਨਾਂ ਲੋਕਾਂ ਨੂੰ ਚਾਹੀਦੀਆਂ ਨੇ, ਉਹਨਾਂ ਲੋਕਾਂ ਦੇ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਪਰ ਦੂਸਰੇ ਪਾਸੇ ਸਰਕਾਰ ਆ ਜਿਹੜੀ ਸਿਰਫ ਇਹ ਕਹਿਣ ਤੇ ਲੱਗੀ ਹੋਈ ਆ ਕਿ ਇਹ ਸਿਰਫ ਕੁਦਰਤੀ ਆਫਤ ਆ, ਇਸ ਨੂੰ ਫਿਲਹਾਲ ਹੈਂਡਲ ਕਰਨਾ ਚਾਹੀਦਾ, ਫਿਰ ਅੱਗੇ ਕੋਈ ਦੇਖਾਂਗੇ। ਪਰ ਇਹਨਾਂ ਹੜ੍ਹਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਆ ਜਿਹੜੇ ਉਹ ਲੋਕਾਂ ਦੇ ਵੱਲੋਂ ਉਠਾਏ ਜਾ ਰਹੇ ਆ। ਤਾਂ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਇਹ ਵੀ ਗੱਲਬਾਤ ਕਰਾਂਗੇ ਕਿ ਕੀ ਕੀ ਫੈਸਲੇ ਹੋਏ ਨੇ ਹੜ੍ਹਾਂ ਨੂੰ ਲੈ ਕੇ। ਤਾਂ ਟੈਕਨੀਕਲੀ ਇਹਨਾਂ ਹੜ੍ਹਾਂ ਦੇ ਕੀ ਕਾਰਨ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਦੇ ਵਿੱਚ ਇੱਕ ਇਹ ਸਵਾਲ ਆ ਕਿ ਜੇਕਰ ਹੜ੍ਹ ਆਏ ਆ ਤਾਂ ਇਹਦਾ ਇੱਕ ਕਾਰਨ ਆ, ਜਾਣਬੁੱਝ ਕੇ ਪੰਜਾਬ ਨੂੰ ਜਿਹੜਾ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਰਹਿਣਗੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਆਗੂ ਰਜਿੰਦਰਦੀਪ ਸਿੰਘ ਵਾਲਾ। ਬਾਈ, ਸਵਾਗਤ ਹੈ ਜੀ।
ਸ਼ੁਕਰੀਆ ਜੀ।
ਬਾਈ, ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਇੱਕ ਪਾਸੇ ਲੋਕ ਆਪਣੇ ਪੱਧਰ ਦੇ ਉੱਪਰ ਲੋਕਾਂ ਦੀ ਸਹਾਇਤਾ ਕਰ ਰਹੇ ਨੇ, ਦੂਸਰੇ ਪਾਸੇ ਸਰਕਾਰ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ, ਹਜੇ ਤੱਕ ਕੋਈ ਬਹੁਤੇ ਪ੍ਰਬੰਧ ਸਰਕਾਰ ਦੇ ਵੱਲੋਂ ਨਹੀਂ ਕੀਤੇ ਗਏ।
ਦੇਖੋ, ਪੰਜਾਬ ਹਰ ਤਰ੍ਹਾਂ ਦੀ ਆਫਤ ਨਾਲ ਲਗਾਤਾਰ ਜੂਝ ਰਿਹਾ। ਹਰ ਤਰ੍ਹਾਂ ਦੇ ਸੰਕਟ 'ਚ ਪੰਜਾਬ ਉਲਝਿਆ ਹੋਇਆ ਹੈ। ਜੇ ਇਹ ਜਿਹੜੇ ਹੜ੍ਹ ਆ, ਇਹਨਾਂ ਨੇ ਪੰਜਾਬ ਦੇ ਹੁਣ ਤੱਕ ਦੇ ਹੜ੍ਹਾਂ ਦੇ ਰਿਕਾਰਡ ਤੋੜਤੇ। ਇਹ ਹੁਣ ਤੱਕ ਦੀ ਪਾਣੀਆਂ ਦੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈ ਮਾਰ ਆ। ਜੀ। ਸਭ ਤੋਂ ਵੱਧ ਪਿੰਡ ਇਸ ਵਾਰ ਡੁੱਬੇ, ਸਭ ਤੋਂ ਵੱਧ ਰਕਬਾ ਇਸ ਵਾਰ, ਸਭ ਤੋਂ ਵੱਧ ਜਾਨਾਂ, ਜੀ। ਬਹੁਤ ਸਾਰੇ ਪਸ਼ੂਆਂ ਦਾ ਨੁਕਸਾਨ ਜਿਹੜਾ ਹੋਇਆ। ਔਰ ਇਹਦੇ ਤੇ ਇਸ ਮੁਲਕ ਦੇ ਪ੍ਰਧਾਨ ਮੰਤਰੀ ਦਾ ਇੱਕ ਸ਼ਬਦ ਤੱਕ ਨਾ ਬੋਲਣਾ ਜੀ, ਜਿੰਦੇ ਤੋਂ ਇੱਕ ਲੋਕਾਂ ਦੇ ਦਿਮਾਗ 'ਚ ਇਹ ਸਵਾਲ ਆਉਂਦਾ ਕਿ ਪੰਜਾਬ ਦੇ ਪ੍ਰਤੀ ਉਹਨਾਂ ਦੀ ਇੰਨੀ ਉਹਨਾਂ ਨੂੰ ਅਲਰਜੀ ਕਿਉਂ ਆ?
ਜੀ।
ਉਹ ਸਵਾਲ ਤੋਂ ਅਗਾਂਹ ਇੱਕ ਸ਼ੱਕ ਵੀ ਪੈਦਾ ਹੁੰਦਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕੰਟਰੋਲ ਕੇਂਦਰ ਦਾ ਪੰਜਾਬ ਦੀ ਮੈਂਬਰਸ਼ਿਪ ਖਤਮ ਕਰ ਦਿੱਤੀ ਗਈ।
ਜੀ।
ਜਿਹੜੇ ਡੈਮ 20 ਸਤੰਬਰ ਤੱਕ ਭਰਨੇ ਸੀ, ਉਹ ਅਗਸਤ 'ਚ ਹੀ ਕਿਉਂ ਭਰ ਲਏ ਗਏ? ਕਿਉਂ ਭਰ ਕੇ ਫਿਰ ਇੰਨਾ ਪਾਣੀ ਪੰਜਾਬ 'ਚ ਰੇੜ੍ਹਿਆ ਗਿਆ?
ਜੀ।
ਵੀ ਪੰਜਾਬ ਦੀ ਐਡੀ ਬਰਬਾਦੀ ਦੇ ਪਿੱਛੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਾਂ ਉਹਦੇ ਪਿੱਛੇ ਕੋਈ ਕੇਂਦਰ ਦਾ ਇਸ਼ਾਰਾ? ਇਹ ਇਸ ਪੱਧਰ ਤੱਕ ਪੰਜਾਬ ਦੇ ਪ੍ਰਤੀ ਜਿਹੜੀ ਸੰਵੇਦਨਹੀਣਤਾ ਹੈਗੀ ਆ ਜਿਹੜਾ ਕਿ ਇਸ ਮੁਲਕ ਦੇ ਵਿੱਚ ਭੁੱਖਮਰੀ ਨੂੰ ਮਿਟਾਉਣ ਦੇ ਵਿੱਚ ਇਸ ਖਿੱਤੇ ਦਾ ਇੱਕ ਬਹੁਤ ਵੱਡਾ ਰੋਲ ਆ ਕਿ ਇਸ ਵੱਡੀ ਪੱਧਰ ਤੇ ਅਨਾਜ ਪੈਦਾ ਕਰਦੇ ਇਸ ਮੁਲਕ ਦੇ ਲੋਕਾਂ ਦਾ ਜਿਹੜਾ ਢਿੱਡ ਉਹ ਭਰਦਾ ਹੈਗਾ।
ਜੀ, ਜੀ।
ਤੇ ਉਸ ਖਿੱਤੇ ਨੂੰ ਲਗਾਤਾਰ 3 ਸਾਲਾਂ 'ਚ ਦੋ ਵਾਰੀ ਡੁੱਬ ਚੁੱਕਾ ਹੈਗਾ। ਇਸ ਵਾਰ ਤਾਂ ਡੁੱਬਣ ਦੇ ਸਾਰੇ ਰਿਕਾਰਡ ਜਿਹੜੇ ਹੈਗੇ ਆ ਟੁੱਟ ਗਏ ਹੈਗੇ ਆ।
ਜੀ।
ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਜਿੰਦੀ ਮੈਨੇਜਮੈਂਟ ਨਾਂ ਦੀ, ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਹੀ ਨਹੀਂ।
ਜੀ।
ਸਾਡੇ ਡਰੇਨੇਜ ਦੇ ਵਿੱਚ ਇੱਕ ਪੈਸਾ ਨਹੀਂ ਲਾਇਆ ਉਹਨੂੰ ਸਾਫ਼ ਕਰਨ ਦੇ ਲਈ। ਡਰੇਨਾਂ ਬੰਦ ਹੋਈਆਂ ਪਈਆਂ ਨੇ, ਓਵਰਫਲੋ ਹੋ ਰਹੀਆਂ ਨੇ, ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ ਡੁੱਬ ਰਹੇ ਨੇ, ਪਾਣੀ ਦੀ ਕਿਸੇ ਪਾਸੇ ਕੋਈ ਨਿਕਾਸੀ ਨਹੀਂ ਹੈ।
ਜੀ।
ਹੈ ਨਾ? ਦਰਿਆ ਸਾਫ਼ ਨਹੀਂ ਕੀਤੇ ਜਾ ਰਹੇ, ਨਹਿਰਾਂ ਦਰਿਆਵਾਂ 'ਚ ਡੀਸਿਲਟਿੰਗ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਉਹ ਪਾਣੀ ਜਿਹੜਾ ਝੱਲਣ ਦੀ ਸਮਰੱਥਾ 'ਚ ਨਹੀਂ ਹੈ। ਤੇ ਡੈਮਾਂ ਦੇ ਵਿੱਚ ਪਾਣੀ ਸਟੋਰ ਕੀਤਾ ਜਾ ਰਿਹਾ। ਸਾਨੂੰ ਪਹਿਲਾਂ ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਸਾਡੀਆਂ ਰਜਵਾਹੇ, ਸਾਡੀਆਂ ਨਹਿਰਾਂ 'ਚ ਪਾਣੀ ਨਹੀਂ ਦਿੰਦੇ ਗੇ, ਉਦੋਂ ਡੈਮਾਂ 'ਚ ਸਟੋਰ ਕਰ ਲੈਂਦੇ ਆ। ਜਦੋਂ ਲੋੜ ਨਹੀਂ ਹੁੰਦੀ ਗੀ, ਉਦੋਂ ਸਾਡੀਆਂ ਫਸਲਾਂ ਜਿਹੜੀਆਂ ਡੋਬ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਠੀਕ ਆ, ਪੰਜਾਬ ਦੇ ਦਰਿਆਵਾਂ ਤੇ ਬਣਿਆ, ਪੰਜਾਬ ਦੇ ਵਿੱਚ ਨੁਮਾਇੰਦਗੀ ਹੋਣੀ ਚਾਹੀਦੀ ਆ ਔਰ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਣਾ ਚਾਹੀਦਾ। ਰਿਪੇਰੀਅਨ ਪ੍ਰਿੰਸੀਪਲ ਦਾ ਬੁਨਿਆਦੀ ਅਸੂਲ ਆ ਕਿ ਜਿਹੜੇ ਪਾਣੀ ਦਾ ਨੁਕਸਾਨ ਝੱਲਣਗੇ, ਫਾਇਦਾ ਵੀ ਉਹੀ ਲੈਣਗੇ। ਪਰ ਪੰਜਾਬ ਸਿਰਫ ਪਾਣੀਆਂ ਦਾ ਨੁਕਸਾਨ ਝੱਲ ਰਿਹਾ, ਫਾਇਦਾ ਉਹਨੂੰ ਪਾਣੀ ਦਾ ਬਿਲਕੁਲ ਜਿਹੜਾ ਉਹ ਨਹੀਂ ਮਿਲ ਰਿਹਾ ਹੈਗਾ।
ਬਾਈ ਜੀ, ਇੱਕ ਪਾਸੇ ਅਕਸਰ ਸੋਸ਼ਲ ਮੀਡੀਆ ਦੇ ਉੱਪਰ ਇਹ ਸਵਾਲ ਆ ਜਿਹੜਾ ਹੁਣ ਉੱਠ ਰਿਹਾ ਇਹਨਾਂ ਦਿਨਾਂ ਦੇ ਵਿੱਚ ਕਿ ਇਹ ਕੁਦਰਤੀ ਆਫਤ ਨਹੀਂ ਹੈ, ਇਹ ਜਾਣਬੁੱਝ ਕੇ ਜਿਹੜੇ ਡੈਮ ਆ ਉਹ ਪੰਜਾਬ ਨੂੰ ਉਜਾੜਨ ਦੇ ਵਾਸਤੇ ਬਣਾਏ ਸੀ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਪੰਜਾਬ ਬੰਬ ਦਾ ਕੰਮ ਕਰਦੇ ਆ, ਡੈਮ ਆ ਜਿਹੜੇ ਉਹ ਪੰਜਾਬ ਦੇ ਲਈ ਬੰਬ ਦਾ ਕੰਮ ਕਰਦੇ ਆ, ਪਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਬਿਆਨ ਆਉਂਦਾ ਕਿ ਕੁਦਰਤੀ ਆਫਤ ਆ। ਫਿਰ ਇਹਨਾਂ ਦੋਵਾਂ ਦੇ ਵਿੱਚ ਕੀ ਲੱਗਦਾ ਵੀ ਸਰਕਾਰ ਕਿੱਥੇ ਜੇ ਖੜ੍ਹੀ ਆ? ਜੇ ਕੇਂਦਰ ਦਾ ਕਬਜ਼ਾ ਹੈਗਾ ਡੈਮਾਂ ਤੇ, ਕੇਂਦਰ ਨਹੀਂ ਕੁਝ ਕਰ ਰਹੀ, ਤਾਂ ਪੰਜਾਬ ਸਰਕਾਰ ਵੀ ਤਾਂ ਕੁਝ ਨਹੀਂ ਕਰ ਰਹੀ ਨਾ ਇਹਦੇ ਵਿੱਚ।
ਨਹੀਂ, ਦੇਖੋ, ਡੈਮ ਤਾਂ ਪੂਰੀ ਦੁਨੀਆ 'ਚ ਹੀ ਬਣੇ ਆ, ਹੈ ਨਾ? ਡੈਮਾਂ ਨੂੰ ਬਣਾਉਣਾ, ਪਾਣੀ ਸਟੋਰ ਕਰਨਾ, ਠੀਕ ਆ, ਇਹਦੇ 'ਚ ਤਾਂ, ਪਰ ਉਹਦੇ 'ਚ ਇੱਕ ਚੀਜ਼ ਹੈਗੀ ਕਿ ਦਰਿਆਵਾਂ 'ਚ ਇੱਕ ਘੱਟੋ ਘੱਟ ਪਾਣੀ ਦਾ ਵਹਿਣ ਜਿਹੜਾ ਉਹ ਲਾਜ਼ਮੀ ਰਹਿਣਾ ਚਾਹੀਦਾ, ਹੈ ਨਾ? ਜਦੋਂ ਇਹ ਡੈਮ ਬਣਿਆ, ਭਾਖੜਾ ਡੈਮ ਬਣਿਆ ਤੇ ਪੰਜਾਬ 'ਚ ਹੀ ਬਣਿਆ ਸੀਗਾ।
ਜੀ।
ਮਤਲਬ ਉਸ ਤੋਂ ਬਾਅਦ ਹਿਮਾਚਲ ਜਿਹੜਾ ਹੈਗਾ, ਸਾਡੇ ਤੋਂ ਬਾਹਰ ਜਿਹੜਾ ਹੈਗਾ ਉਹ ਜਾਂਦਾ ਹੈਗਾ, ਹੈ ਨਾ? ਤੋ ਇਸ ਕਰਕੇ ਅਸਲ 'ਚ ਇਹ ਨਹੀਂਗਾ ਕਿ ਡੈਮਾਂ ਦਾ ਕੀ ਹੋਵੇ, ਗੱਲ ਹੈ ਕਿ ਡੈਮਾਂ ਦੀ ਜਿਹੜੀ ਮਾਲਕੀ ਆ, ਉਹ ਉਹਦੇ ਕੋਲੇ ਹੋਵੇ ਜਿਹਦੀ ਦਰਿਆਵਾਂ ਤੇ ਮਾਲਕੀ ਆ। ਜੀ। ਪੰਜਾਬ ਦੀ ਡੈਮਾਂ ਤੋਂ ਜਿਹੜੀ ਬਿਲਕੁਲ ਪੰਜਾਬ ਨੂੰ ਸਾਈਡ ਤੇ ਕੀਤਾ, ਇੱਥੇ ਜਿਹੜਾ ਸਾਰਾ ਨੁਕਸ ਪਿਆ ਤੇ ਪਾਣੀਆਂ ਦਾ ਮਸਲਾ ਜਿਹੜਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਜਿਹੜਾ ਉਹ ਨਹੀਂ ਕੀਤਾ ਗਿਆ। ਤੇ ਉਹਨਾਂ ਬੰਦਿਆਂ ਦਾ, ਮਤਲਬ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਆ, ਠੀਕ ਆ, ਉਦੋਂ ਸਾਨੂੰ ਦੇਣਾ ਨਹੀਂ ਤੇ ਬਾਅਦ ਚ ਪਾਣੀ ਰੇੜ੍ਹ ਦੇਣਾ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਵਾਲੀਆਂ ਨੇ। ਤੇ ਉੱਪਰੋਂ ਜਿਹੜਾ ਪ੍ਰਬੰਧਾਂ ਵਾਲਾ ਮਾਮਲਾ ਹੈਗਾ। ਤੀਸਰਾ ਕਿ ਜਿਹੜਾ ਸਾਡਾ ਨੁਕਸਾਨ ਹੋ ਜਾਂਦਾ, ਉਹਦੇ ਬਾਰੇ ਪੰਜਾਬ 'ਚ ਕੋਈ ਫਸਲੀ ਬੀਮਾ ਯੋਜਨਾ ਨਹੀਂ ਹੈ। ਜੀ। ਅਸੀਂ ਕਹਿੰਦੇ ਕਿ ਪੰਜਾਬ 'ਚ ਜਿੰਨਾ ਨੁਕਸਾਨ ਓਨੀ ਭਰਪਾਈ, ਇਹ ਸਕੀਮ ਦੇ ਤਹਿਤ ਫਸਲੀ ਬੀਮਾ ਯੋਜਨਾ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਉਹ ਆਉਣੀ ਚਾਹੀਦੀ ਹੈਗੀ ਆ। ਜੀ। ਜਿਹੜੀ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਸੀ, ਉਹ ਬਲਾਕ ਨੂੰ ਇਹ ਇਕਾਈ ਮੰਨਦੀ ਸੀਗੀ ਵੀ ਜੇ ਬਲਾਕ 'ਚ 50% ਨੁਕਸਾਨ ਹੋਊਗਾ। ਜੀ। ਠੀਕ ਆ, ਹੁਣ ਮੇਰੇ ਪਿੰਡ ਦਾ 7000 ਏਕੜ ਰਕਬਾ ਤੇ ਝੋਨੇ ਡੁੱਬਿਆ 2000 ਏਕੜ ਆ, 50% ਤਾਂ ਮੇਰੇ ਪਿੰਡ 'ਚ ਨਹੀਂ ਨੁਕਸਾਨ ਹੋਇਆਗਾ। ਠੀਕ ਆ, ਜਿਹੜੀ ਅਸੀਂ ਚਾਹੁੰਦੇ ਕਿ ਜਿੰਨਾ ਨੁਕਸਾਨ ਓਨੀ ਭਰਪਾਈ ਤੇ ਫਸਲੀ ਬੀਮਾ ਯੋਜਨਾ ਦੇ ਵਿੱਚ ਏਕੜ ਨੂੰ ਇਕਾਈ ਮੰਨਿਆ ਜਾਵੇ। ਜੀ। ਤੇ ਭੁਗਤਾਨ ਸਮਾਂਬੱਧ ਜਿਹੜਾ ਹੈਗਾ ਉਹ ਹੋਵੇ। ਪੰਜਾਬ ਸਰਕਾਰ ਦੀ ਕੋਈ ਫਸਲੀ ਬੀਮਾ ਯੋਜਨਾ ਨਹੀਂ ਹੈ। ਜੀ। ਠੀਕ ਹੈ, ਇਹ ਤਾਂ ਬਿਲਕੁਲ ਕੁਦਰਤ ਦੇ ਆਸਰੇ ਚੀਜ਼ਾਂ ਪਲਦੀਆਂ ਨੇ। ਠੀਕ ਹੈ, ਤੇ ਕਿਸਾਨੀ ਜਿਹੜਾ ਹੈਗਾ ਉਹ ਪਹਿਲਾਂ ਹੀ ਐਡਾ ਮਤਲਬ ਮਾੜੀ ਹਾਲਤ ਦੇ ਵਿੱਚ ਹੈਗੀ ਆ ਖੇਤੀ ਦਾ ਕੰਮ, ਸਰਕਾਰਾਂ ਕਾਰਪੋਰੇਟ ਪੱਖੀ ਨੇ, ਹਨਾ। ਤੋ ਇਸ ਕਰਕੇ ਸਾਰਾ ਕੇਂਦਰ ਤੇ ਪੰਜਾਬ ਸਰਕਾਰ ਦੀ ਸਾਰੀ ਜਿਹੜੀ ਲੋਕਾਂ ਦੇ ਨਾਲ ਇੱਕ ਤਰ੍ਹਾਂ ਦੀ ਜਿਹੜੀ ਦੁਸ਼ਮਣੀ ਨਹੀਂ ਹੁੰਦੀ ਗੀ, ਉਸ ਤਰ੍ਹਾਂ ਦੀ ਪਹੁੰਚ ਕਰਕੇ ਅੱਜ ਪੰਜਾਬ ਇਹ ਸਾਰੀ ਤਰਾਸਦੀ ਜਿਹੜੀ ਹੰਢਾ ਰਿਹਾ। ਪਰ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਾ, ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹੇ ਆ, ਇਹੀ ਇੱਕ ਦੂਸਰੇ ਦੀ ਬਾਂਹ ਫੜ ਰਹੇ, ਇਹੀ ਇੱਕ ਦੂਸਰੇ ਦਾ ਜਿਹੜਾ ਆਸਰਾ ਹੈਗਾ ਬਣ ਰਹੇ ਆ। ਤੇ ਜਿਹੜੇ ਲੋਕ ਆਸਰਾ ਬਣ ਰਹੇ ਆ, ਉਹਨਾਂ ਨੂੰ ਬੇਨਤੀ ਆ ਸਾਡੀ ਕਿ ਜਿਹਨੂੰ ਕਹਿੰਦੇ ਕਿ ਦੀਵਾਲੀ ਤੋਂ ਪਹਿਲਾਂ ਮਤਲਬ ਨਾ ਸਾਰੇ ਪਟਾਕੇ ਚਲਾਉਣ ਲਈ ਗੱਲ ਆਪਾਂ ਨਾ ਕਰੀਏ। ਆਫਤ ਆ ਗਈ ਲੋਕਾਂ ਤੇ, ਪਰ ਇਹ ਆਫਤ ਪਾਣੀ ਜਦੋਂ ਲਹਿ ਗਿਆ ਉਸ ਤੋਂ ਬਾਅਦ ਵਧਣੀ ਆ। ਜੀ। ਲੋਕਾਂ ਨੂੰ ਪਸ਼ੂਆਂ ਵਾਸਤੇ ਚਾਰਾ ਨਹੀਂ ਮਿਲਣਾ, ਤੂੜੀ ਨਹੀਂ ਮਿਲਣੀ, ਤੂੜੀ ਦੇ ਰੇਟ ਵੱਧ ਜਾਣੇ ਆ, ਚਾਰਾ ਨਹੀਂ ਮਿਲਣਾ ਹੈਗਾ। ਫਿਰ ਅਗਲੀ ਫਸਲ ਦੀ ਬਿਜਾਈ ਵਾਸਤੇ, ਵਾਹਣਾਂ ਨੂੰ ਠੀਕ ਕਰਨ ਵਾਸਤੇ ਡੀਜ਼ਲ ਚਾਹੀਦਾ, ਟਰੈਕਟਰ ਚਾਹੀਦੇ ਆ, ਠੀਕ ਆ। ਅਗਲੀ ਫਸਲ ਦੀ ਬਿਜਾਈ ਵਾਸਤੇ ਬੀਜ ਚਾਹੀਦਾ, ਖਾਦਾਂ ਚਾਹੀਦੀਆਂ ਨੇ। ਕਿ ਅਸੀਂ ਇਹ ਸੰਕਟ ਦੇ ਟਲਣ ਤੱਕ, ਅਗਲੀ ਫਸਲ ਦੀ ਬਿਜਾਈ ਤੱਕ ਮਦਦ ਆਪਣੇ ਧਿਆਨ 'ਚ ਰੱਖੀਏ ਕਿ ਉਹਨਾਂ ਲੋਕਾਂ ਦੀ ਅਸੀਂ ਮਦਦ ਕਰਨੀ ਹੈਗੀ। ਜੀ। ਅੱਜੇ ਸਾਰੀ ਜਿੰਨੀ ਲੋੜ ਆ ਹੁਣ ਵੀ ਮਦਦ ਕਰੀਏ, ਪਰ ਬਹੁਤ ਸਾਰੀ ਮਦਦ ਦੀ ਲੋੜ ਜਦੋਂ ਪਾਣੀ ਨੇ ਲਹਿ ਜਾਣਾ ਉਦੋਂ ਜ਼ਰੂਰਤ ਹੋਣੀ ਆ। ਇਹੀ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਕਿ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਹੜ੍ਹ ਆਏ ਆ, ਉੱਥੇ ਜ਼ਿਲ੍ਹਿਆਂ 'ਚ ਰਾਹਤ ਕੈਂਪ ਲਾਏ ਜਾਣਗੇ। ਸਾਰੀ ਸਮੱਗਰੀ ਉੱਥੇ ਜਿੰਨੇ ਇਕੱਠੀ ਕੀਤੀ ਜਾਊਗੀ, ਕਿਉਂਕਿ ਹਰਿਆਣੇ 'ਚੋਂ, ਯੂਪੀ 'ਚੋਂ, ਹੋਰ ਸੂਬਿਆਂ 'ਚੋਂ ਵੀ ਲੋਕ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦੀ ਇਸ ਮਦਦ ਕਰਨਾ ਚਾਹੁੰਦੇ ਹੈਗੇ ਆ, ਠੀਕ ਆ, ਤੇ ਉਹ ਵੀ ਉਸ ਨਾਲ ਕੈਂਪਾਂ ਦੇ ਵਿੱਚ ਸਮਾਨ ਭੇਜਣਗੇ ਤੇ ਸੰਯੁਕਤ ਕਿਸਾਨ ਮੋਰਚਾ ਇਹ ਕੈਂਪ ਜਿਹੜੇ ਹੈਗੇ ਆ, ਇਹ ਕਣਕ ਦੀ ਬਿਜਾਈ ਤੱਕ ਜਿਹੜੇ ਹੈਗੇ ਆ ਉਹ ਚਲਾਊਗਾ।
ਬਾਈ ਜੀ, ਇੱਕ ਬਿਆਨ ਪਿਛਲੇ ਸਮੇਂ ਦੇ ਦੌਰਾਨ ਆਇਆ ਸੀਗਾ ਕਿ ਕੁਕੜੀ ਮੁਰਗੀ ਤੱਕ ਦਾ ਮੁਆਵਜ਼ਾ, ਕਹਿੰਦੇ ਹਰ ਇੱਕ ਚੀਜ਼ ਦਾ ਮੁਆਵਜ਼ਾ ਮਿਲੂਗਾ। ਕੀ ਲੱਗਦਾ ਵੀ ਸਰਕਾਰ ਮੁਆਵਜ਼ਾ ਦੇਣ ਦੇ ਵਿੱਚ ਹੋਊਗੀ ਕਾਮਯਾਬ ਕਿਸੇ ਪਾਸਿਓਂ?
ਨਹੀਂ, ਸਰਕਾਰ ਦੀ ਮੁਆਵਜ਼ੇ ਦੀ ਨੀਤੀ ਹੋਈ ਨਹੀਂ ਗੀ। ਜੇ 33% ਨੁਕਸਾਨ ਹੋ ਗਿਆ, ਹੁਣ ਮੰਨ ਲਓ ਜਿਹੜੇ ਝੋਨੇ ਦੇ ਉੱਪਰ ਗੋਭ ਦੇ ਵਿੱਚ ਪਾਣੀ ਪੈ ਗਿਆ, ਦਾਣਿਆਂ ਨੇ ਥੋਥ ਬਣ ਜਾਣਾ ਉਹ ਦੇਖਣ ਨੂੰ ਐ ਲੱਗਣਾ ਫਸਲ ਚੰਗੀ ਭਲੀ ਖੜੀ ਹੈ।
ਜੀ,
ਜੇ ਸਪੈਸ਼ਲ ਗਰਦਾਵਰੀ ਚੋਂ 33% ਨੁਕਸਾਨ ਲਿਖ ਦਿੱਤਾ ਗਿਆ, ਧੇਲਾ ਵੀ ਨਹੀਂ ਮਿਲਣਾਗਾ ਜੇ 75% ਨੁਕਸਾਨ ਲਿਖ ਦਿੱਤਾ ਗਿਆ ਤੇ 6750 ਰੁਪਏ ਮਿਲਣੇ ਆ, ਤੇ ਜੇ 100% ਨੁਕਸਾਨ ਲਿਖ ਦਿੱਤਾ ਫਿਰ 15,000 ਮਿਲਣਾ।
ਜੀ।
ਤੇ ਜ਼ਮੀਨਾਂ ਦੇ ਠੇਕੇ 80-80 ਹਜ਼ਾਰ ਰੁਪਈਆ, 90-90 ਹਜ਼ਾਰ ਰੁਪਈਆ ਸਰਕਾਰ। ਤੇ ਉਹ ਜਿਹੜੀਆਂ ਸਾਡੀ ਗੜੇਮਾਰੀ ਨਾਲ ਫਸਲਾਂ ਕਣਕਾਂ ਤਬਾਹ ਹੋਈਆਂ, ਉਹਦਾ ਮੁਆਵਜ਼ਾ ਅੱਜ ਤੱਕ ਨਹੀਂ ਆਇਆਗਾ। ਇਸ ਕਰਕੇ ਸਰਕਾਰ ਦੀ ਮੁਆਵਜ਼ਾ ਦੇਣ ਦੀ, ਇਹ ਤਾਂ ਫਸਲਾਂ ਦੀ ਨਹੀਂ ਦਿੰਦੇ, ਮੁਰਗੀ ਦਾ, ਬੱਕਰੀ ਦਾ, ਉਹ ਤਾਂ ਭਗਵੰਤ ਮਾਨ ਸਾਹਿਬ ਉਹ ਬਿਆਨ ਤੇ ਅਮਲ ਕੀ ਕਰਨਾ, ਉਸ ਬਿਆਨ ਤੇ ਗੱਲ ਕਰਨ ਨੂੰ ਰਾਜੀ ਨਹੀਂ, ਪੱਤਰਕਾਰ ਨੂੰ ਪੁੱਠੇ ਜਵਾਬ ਦੇ ਰਹੇ ਹੈਗੇ ਆ। ਤੇ ਇਹਦੇ ਤੋਂ ਸਰਕਾਰ ਦੀ ਜਿਹੜੀ ਨੀਤ ਤੇ ਨੀਤੀ ਜਿਹੜੀ ਹੈਗੀ ਆ ਉਹ ਸਮਝ ਆਉਂਦੀ ਆ, ਉਹ ਕੁੱਲ ਪੰਜਾਬ ਦੇ ਵਿਰੋਧੀ ਹੈਗੀ ਆ। ਪੰਜਾਬ ਦੇ ਲੋਕਾਂ ਦੇ ਪ੍ਰਤੀ ਕਿਸੇ ਤਰ੍ਹਾਂ ਦੀ ਸੰਵੇਦਨਸ਼ੀਲਤਾ ਉਹਨਾਂ 'ਚ ਨਜ਼ਰ ਨਹੀਂ ਆਉਂਦੀ।
ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਮੁਆਵਜ਼ਾ ਨੀਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿੱਲੇ ਦੇ ਹਿਸਾਬ ਨਾਲ ਕਿਸ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਜਾਂ ਮਿਲਣਾ ਚਾਹੀਦਾ?
ਨਹੀਂ, ਮੈਂ ਆਲਰੇਡੀ ਦੱਸ ਚੁੱਕਾ ਕਿ ਫਸਲੀ ਬੀਮਾ ਯੋਜਨਾ ਹੋਣੀ ਚਾਹੀਦੀ, ਜਿੰਨਾ ਨੁਕਸਾਨ ਉਨੀ ਭਰਪਾਈ ਤੇ ਉਹ ਨੁਕਸਾਨ ਮਾਪਣ ਵਾਸਤੇ ਇੱਕ ਏਕੜ ਇਕਾਈ ਹੋਵੇ ਤੇ ਨੁਕਸਾਨ ਦੀ ਭਰਪਾਈ ਸਮਾਂਬੱਧ ਹੋਵੇ ਤੇ ਫਸਲੀ ਬੀਮਾ ਯੋਜਨਾ 'ਚ ਕਾਰਪੋਰੇਟ ਘਰਾਣਿਆਂ ਦਾ ਕੋਈ ਯੋਗਦਾਨ ਨਾ ਹੋਵੇ, ਉਹ ਪ੍ਰਾਈਵੇਟ ਪਲੇਅਰ ਨਾ ਹੋਣ, ਸਿਰਫ ਸਰਕਾਰ ਬਣਾਵੇ।
ਜੀ।
ਕਿਉਂਕਿ ਜਿਹੜੀ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਸੀ, ਉਹਦੇ 'ਚ 2%, 2.5% ਫਸਲ ਦੀ ਕੀਮਤ ਦਾ ਇੰਨਾ ਇੰਨਾ ਪ੍ਰੀਮੀਅਮ ਸੀ ਗੰਨੇ ਤੇ ਉਹਦੇ ਵਿੱਚ, ਆਪਣੇ ਝੋਨੇ ਤੇ ਹੋਰ ਫਸਲਾਂ ਤੇ ਮੱਕੀ ਦੇ ਵਿੱਚ, ਠੀਕ ਆ। ਤੇ ਉਹ 'ਚ ਨੁਕਸਾਨ ਮਾਪਣ ਦੀ ਇਕਾਈ ਮੰਨ ਲਈ ਬਲਾਕ, ਕਿਸਾਨ ਬੀਮੇ ਦੀਆਂ ਕਿਸ਼ਤਾਂ ਜਮ੍ਹਾਂ ਕਰਾਈ ਜਾਂਦੇ ਸੀਗੇ ਤੇ 2018-19 ਚ 40,000 ਕਰੋੜ ਰੁਪਈਆ ਜਿਹੜੀਆਂ ਬੀਮਾ ਕੰਪਨੀਆਂ ਸੀ ਕਿਸਾਨਾਂ ਤੋਂ ਲੈ ਕੇ ਫੁਰਰ ਹੋ ਗਈਆਂ।
ਜੀ।
ਇਸ ਕਰਕੇ ਜਿਹੜੀ ਨੁਕਸਾਨ, ਜਿੰਨਾ ਨੁਕਸਾਨ ਉਨੀ ਭਰਪਾਈ, ਇਸ ਤਰਜ਼ ਤੇ ਫਸਲੀ ਬੀਮਾ ਯੋਜਨਾ ਹੋਣੀ ਚਾਹੀਦੀ ਹੈਗੀ ਆ, ਤਾਂ ਨੁਕਸਾਨ ਦੀ ਭਰਪਾਈ ਜਿਹੜੀ ਹੋ ਸਕਦੀ ਆ। ਤੇ ਪੰਜਾਬ ਸਰਕਾਰ ਦੀ ਕੋਈ ਫਸਲੀ ਬੀਮਾ ਯੋਜਨਾ ਨਹੀਂ ਹੈ।